ਇਹ ਕੋਰਟ ਦਾ ਪ੍ਰੈਰੋਗੇਟਿਵ ਹੈ ਜੀ,
ਹੂੰ
ਪਰ ਜਿੱਥੋਂ ਤੱਕ ਮੈਨੂੰ ਉਮੀਦ ਆ ਕੋਰਟ ਜਿਹੜੀ ਇਸ ਗੱਲ ਦੀ ਆਗਿਆ ਨਹੀਂ ਦੇਵੇ।
ਹੂੰ
ਦੂਸਰੀ ਚੀਜ਼ ਵੀ ਜਿਹੜੀ ਇਹ ਗੱਲ ਇਹ ਗੱਲ ਕਹਿੰਦੇ ਵੀ ਉਹਨਾਂ ਨੇ ਚਲਾਨ ਪੇਸ਼ ਕੀਤਾ, ਕੁਝ ਵੀ ਨਹੀਂ ਹੈਗਾ ਭਾਈ, ਉਹ ਡਿਸਾਈਡ ਤੁਸੀਂ ਨਹੀਂ ਕਰਨਾ, ਉਹ ਡਿਸਾਈਡ ਕੋਰਟ ਨੇ ਕਰਨਾ।
ਹੂੰ
ਉਹਨਾਂ ਚਲਾਨ ਤੁਹਾਨੂੰ ਪੇਸ਼ ਨਹੀਂ ਕੀਤਾ, ਉਹਨਾਂ ਅਦਾਲਤ 'ਚ ਪੇਸ਼ ਕੀਤਾ।
ਹੂੰ
ਅਦਾਲਤ ਨੇ ਵੇਖਣਾ ਚ ਕੁਝ ਹੈਗਾ ਕਿ ਨਹੀਂ ਹੈਗਾ।
ਹੂੰ
ਜਿਹੜੀ live ਦੀ ਤੁਹਾਡੀ ਮੰਗ ਆ, ਇਹ ਕੋਈ ਸਿਨੇਮਾ ਤੇ ਫਿਲਮ ਤੇ ਹੈ ਨਹੀਂ, ਫਿਲਮ 'ਚ ਵਿਖਾਇਆ ਜਾਂਦਾ ਵੀ live ਚੱਲ ਰਿਹਾ ਜੀ ਫਿਲਮ।
ਹੂੰ
ਮੈਨੂੰ ਇਹ ਦੱਸ ਦਿਓ, ਅੱਜ ਤੱਕ ਕੋਈ ਕੇਸ ਕਿਸੇ ਕਿਸਮ ਦੀ ਜਿਹੜੀ ਕਾਰਵਾਈ ਚੱਲੀ ਕੋਈ live ਵਿਖਾਈ ਹੋਵੇ, ਅੱਜ ਤੱਕ ਵਿਖਾ ਦਿਓ।
ਹੂੰ
ਇਸ ਕਰਕੇ ਪ੍ਰੈਰੋਗੇਟਿਵ ਆ ਇਹ। ਸਿਰਫ ਨਾ ਤੁਹਾਨੂੰ ਮੈਂ ਇਹ ਵੀ ਦੱਸ ਦਿਆਂ ਤੇ ਫੀਲੇ ਨੇ ਜਿਹੜੇ ਅਸਲੀ ਵਕੀਲ ਕੰਮ ਕਰ ਰਹੇ ਨੇ ਤਾਂ ਬੋਲਦੇ ਹੀ ਨਹੀਂ।
ਹੂੰ
ਆਰ ਐਸ ਬੈਂਸ ਜਿਹੜਾ ਵਾ ਉਹ ਮਜੀਠੀਏ ਦਾ ਅਸਲੀ ਵਕੀਲ ਆ। ਆਰ ਐਸ ਬੈਂਸ ਨੇ ਪਹਿਲਾਂ ਮਜੀਠੀਏ ਦੀ ਜ਼ਮਾਨਤ ਕਰਾਈ ਸੀ, ਬਕਾਇਦਾ ਤੌਰ ਤੇ ਸਿੱਧੂ ਦੀ ਵੀ ਜ਼ਮਾਨਤ ਕਰਾਈ ਸੀ, ਇੱਕ ਤੁਹਾਨੂੰ ਯਾਦ ਹੋਏਗਾ। ਆਹ ਜਿਹੜੇ ਕੇਸ ਨੇ ਜਿਹੜੇ ਹੈਗੇ ਨੇ ਬਾਕੀ ਕਾਂਗਰਸੀਆਂ ਦੇ, ਆਰ ਐਸ ਬੈਂਸ ਨੇ ਕੀਤੇ।
ਹੂੰ
ਇਸ ਕਰਕੇ ਆਰ ਐਸ ਬੋਲਦਾ ਕਿ ਬੈਂਸ ਨੇ ਸੁਣਿਆ? ਬਿਲਕੁਲ ਸੁਣਿਆ। ਅਸਲੀ ਜਿਹੜੀ ਵਕਾਲਤ ਕਰ ਰਿਹਾ ਪਿਛਲੇ ਪਾਸੇ ਉਹ ਆਰ ਐਸ ਬੈਂਸ ਕਰ ਰਿਹਾ, ਤੇ ਆਰ ਐਸ ਬੈਂਸ ਜਿਹੜਾ ਉਹਨੂੰ ਬਚਾਉਣ ਦੇ ਹਰ ਯਤਨ ਕਰੇਗਾ ਕਿ ਉਹ ਇੱਕ ਹੰਡਿਆ ਵਰਤਿਆ ਵਕੀਲ। ਇਹ ਵੇਖੋ ਗੱਲ ਜੀ, ਵੇਖੋ ਜਿਹੜੀ ਜੋ ਸੋਲਾਂ ਪੇਜ ਦਾ ਦਿੱਤਾ ਜੀ ਉਹ ਸੰਤੁਸ਼ਟੀ, ਉਹ ਯਾਰ ਸੰਤੁਸ਼ਟੀ ਜਦ ਕੋਰਟ ਨੇ ਵੇਖਿਆ ਤੁਸੀਂ ਨਹੀਂ ਵੇਖਣਾ। ਚਲਾਨ ਪੁਲਿਸ ਨੇ ਅਦਾਲਤ 'ਚ ਪੇਸ਼ ਕੀਤਾ, ਨਾ ਕਿ ਤੁਹਾਡੇ ਕੋਲ ਪੇਸ਼ ਕੀਤਾ ਉਹਨਾਂ ਨੇ।
ਹੂੰ
ਤੁਹਾਡਾ ਕੋਈ ਟ੍ਰਿਬਿਊਨਲ ਨਹੀਂ ਬਣਿਆ ਜਿੱਥੇ ਪੇਸ਼ ਕੀਤਾ ਉਹਨਾਂ ਨੇ।
ਹੂੰ
ਤੇ ਦੂਜੀ ਮੰਗ ਜਿਹੜੀ ਕੀਤੀ, ਦੋਵੇਂ ਗੱਲਾਂ ਤੁਹਾਡੀਆਂ ਮੰਗਾਂ ਗੱਲਾਂ ਗਲਤ ਨਹੀਂ ਹੈਗੀਆਂ, ਕੋਈ ਚ ਲੌਜਿਕ ਤਾਂ ਕੋਈ ਹੈ ਨਹੀਂ। ਬਿਕਰਮ ਸਿੰਘ ਮਜੀਠੀਆ ਦੀ ਉਹਦੀ ਜਾਇਦਾਦ ਕਿੰਨੀ ਆ ਕਿੰਨੀ ਨਹੀਂ, ਉਹਦੇ ਬਾਰੇ ਤੇ ਡਿਸਾਈਡ ਕੋਰਟ ਨੇ ਕਰਨਾ ਵਾ। ਸਿਰਫ ਤੇ ਸਿਰਫ ਵਿਜੀਲੈਂਸ ਨੇ ਐਵੀਡੈਂਸ ਪੇਸ਼ ਕਰਨੇ,
ਹੂੰ
ਸਰਕਾਰ ਨੇ ਇਜਾਜ਼ਤ ਦੇਣੀ ਆ, ਜਿਹੜੀ ਏਜੰਸੀ ਆ ਜਾਂਚ ਏਜੰਸੀ ਉਹਨੇ ਬਕਾਇਦਾ ਤੌਰ ਤੇ ਸਬੂਤ ਪੇਸ਼ ਕਰਨੇ ਆ ਤੇ ਉਹਦੇ ਤੇ ਡਿਸਾਈਡ ਕੋਰਟ ਨੇ ਕਰਨਾ।
ਹੂੰ ਹੂੰ
ਇਹ ਕਿਹੋ ਜਿਹੀਆਂ ਗੱਲਾਂ ਮੈਨੂੰ ਸਮਝ ਨਹੀਂ ਆਉਂਦੀ, ਕੱਚੀਆਂ ਜਿਹੀਆਂ ਗੱਲਾਂ ਕਿਉਂ ਕਰਦੇ ਨੇ? ਕਿਉਂ ਰਹਿੰਦੀ ਖੁੰਦੀ ਮਜੀਠੀਏ ਦੀ ਮਾੜੀ ਮੋਟੀ ਬੱਚੀ ਵੀ ਲੁਹਾਉਂਦੇ ਤੁਸੀਂ ਵੀ ਇਹ 'ਚ ਕੁਝ ਹੈ ਨਹੀਂ ਜੀ, ਸੋਲਾਂ ਪੇਜ ਦੀ ਦੇਤੀ ਜੀ ਭਾਈ, ਉਹ ਡਿਸਾਈਡ ਕੋਰਟ ਨੇ ਕਰਨਾ, ਤੁਹਾਡੇ ਕੋਲ ਕੋਈ ਹਥਿਆਰ ਨਹੀਂ ਹੈਗਾ।
ਹੂੰ
ਤੁਸੀਂ ਭੰਬਲ ਭੂਸੇ ਲੋਕਾਂ 'ਚ ਪਾਣੇ ਪਾਈ ਜਾਓ, ਜ਼ਰੂਰ ਪਾਈ ਜਾਵੇ, ਲੋਕ ਬੜੇ ਸਿਆਣੇ, ਤੁਹਾਡੀ ਗੱਲ ਸੁਣਨੋਂ ਲੋਕੀ ਹਟ ਜਾਣਗੇ, ਫਿਰ ਚੰਗੇ ਰਹੋਗੇ ਤੁਸੀਂ।
ਹੂੰ
ਲੇਕਿਨ ਇਹਨਾਂ ਦੇ ਪਿੱਛੇ ਪਿਛਲੇ ਪਾਸੇ ਮੇਨ ਵਕਾਲਤ ਜਿਹੜੀ ਆ ਉਹ ਬੈਂਸ ਕਰ ਰਹੇ ਨੇ, ਆਰ ਐਸ ਬੈਂਸ।
ਜੀ।